ਫਗਵਾੜਾ ਚੰਡੀਗੜ੍ਹ ਬਾਈਪਾਸ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸਵਿਫਟ ਕਾਰ ਅਤੇ ਟਾਟਾ 407 ਦਰਮਿਆਨ ਟੱਕਰ ਹੋ ਗਈ। ਇਸ ਹਾਦਸੇ ਵਿੱਚ ਜਿੱਥੇ ਕਿ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਉੱਥੇ ਹੀ ਦੋਵੇਂ ਵਾਹਨ ਨੁਕਸਾਨੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟਾਟਾ 407 ਦੇ ਡਰਾਈਵਰ ਬੀਰ ਸਿੰਘ ਨੇ ਦੱਸਿਆ ਕਿ ਉਹ ਜਦੋਂ ਫਗਵਾੜਾ ਤੋਂ ਹੁਸ਼ਿਆਰਪੁਰ ਨੂੰ ਜਾ ਰਿਹਾ ਸੀ ਤਾਂ ਪੁਲ ਪਾਰ ਕਰਦੇ ਸਮੇਂ ਸਾਹਮਣੇ ਤੋਂ ਆ ਰਹੀ ਕਾਰ ਨਾਲ ਟੱਕਰ ਹੋ ਗਈ।
ਲਖਵੀਰ ਸਿੰਘ ਜੀ, ਕਿੱਥੋਂ ਕਿੱਥੇ ਜਾ ਰਹੇ ਸੀ ਆਪਾਂ?
ਇਹ ਇੱਥੋਂ ਫਗਵਾੜੇ ਤੋਂ ਹੁਸ਼ਿਆਰਪੁਰ।
ਤੇ ਇਹ ਐਕਸੀਡੈਂਟ ਹੋਇਆ ਕਿੱਦਾਂ ਜੀ?
ਇਹ ਐਕਸੀਡੈਂਟ ਹੋਇਆ ਜੀ, ਮੈਂ ਪੁਲ ਨੂੰ ਪਾਰ ਕਰ ਰਿਹਾ।
ਹਾਂਜੀ।
ਮੈਂ ਸਾਰਾ ਪੁਲ ਪਾਰ ਕਰ ਲਿਆ, ਟਰਨ ਤੇ ਚਲਿਆ ਗਿਆ ਅਗਲੇ ਚੌਕ ਤੇ।
ਕਿਸ ਕਿਸ ਚੀਜ਼ ਦੇ ਵਿੱਚ ਹੋਇਆ?
ਇਹ ਕਾਰ ਨਾਲ।
ਕਾਰ ਦੇ ਨਾਲ। ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ, ਸੱਟ ਚੋਟ ਕੋਈ ਨਹੀਂ ਲੱਗੀ।
ਬੰਦੇ ਠੀਕ ਠਾਕ ਆ ਸਭ?
ਸਭ ਠੀਕ ਠਾਕ ਆ।
ਗੱਡੀ ਦਾ ਨੁਕਸਾਨ ਹੋਇਆ?
ਗੱਡੀ ਦਾ ਨੁਕਸਾਨ ਹੋਇਆ, ਦੋਨਾਂ ਗੱਡੀਆਂ ਦਾ ਨੁਕਸਾਨ ਆ, ਸਾਡਾ ਵੀ ਆ।
ਉਧਰ ਸਵਿਫਟ ਕਾਰ ਚਾਲਕ ਨੌਜਵਾਨ ਲਵਪ੍ਰੀਤ ਸਿੰਘ ਅਤੇ ਰਜਿੰਦਰ ਸਿੰਘ ਨੇ ਦੱਸਿਆ ਕਿ ਉਹ ਦੁਸਾਂਝ ਕਲਾਂ ਦੇ ਰਹਿਣ ਵਾਲੇ ਨੇ ਤੇ ਸਵੇਰੇ ਜਦੋਂ ਜਿਮ ਤੋਂ ਹੋ ਕੇ ਵਾਪਸ ਦੁਸਾਂਝ ਕਲਾਂ ਜਾ ਰਹੇ ਸਨ ਤਾਂ ਬਾਈਪਾਸ ਵਿਖੇ ਸਾਹਮਣੇ ਤੋਂ ਆ ਰਹੇ ਟਾਟਾ 407 ਦੇ ਚਾਲਕ ਨੇ ਲਿਆ ਕੇ ਗੱਡੀ ਉਹਨਾਂ ਵਿੱਚ ਮਾਰ ਦਿੱਤੀ, ਜਿਸ ਕਾਰਨ ਉਹਨਾਂ ਦਾ ਤਾਂ ਬਚਾਅ ਹੋ ਗਿਆ, ਜਦਕਿ ਦੋਵੇਂ ਵਾਹਨ ਨੁਕਸਾਨੇ ਗਏ।
ਭਾਜੀ, ਮੇਰਾ ਨਾਮ ਲਵਪ੍ਰੀਤ ਸਿੰਘ, ਦੁਸਾਂਝ ਕਲਾਂ ਤੋਂ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਇੱਕ ਐਕਸੀਡੈਂਟ ਹੋਇਆ ਚੌਂਕ ਦੇ ਵਿੱਚ?
ਭਾਜੀ, ਮੈਂ ਉਧਰੋਂ ਆ ਰਿਹਾ ਸੀ ਜਿਮ ਲਾ ਕੇ ਜੀ, ਤਾਂ ਜੇ ਮੈਂ ਰਸਤੇ 'ਚ ਆ ਰਿਹਾ, ਇਹਨੇ ਮੇਰੇ ਵਾਲੇ ਗੱਡੀ ਵਾਲੇ ਨੇ ਮੇਰੇ ਵਾਲੇ ਵੇਖਿਆ ਹੀ ਕੋਈ ਨਹੀਂ ਵੀ ਕੀ ਬਣ ਰਿਹਾ ਕੀ ਨਹੀਂ। ਮੈਂ ਬੜੇ ਹੋਰਨ ਮਾਰੇ, ਮੈਂ ਗੱਡੀ ਕੰਟਰੋਲ ਕਰਦਾ ਕਰਦਾ ਇੱਧਰ ਨੂੰ ਲਾਇਆ, ਇਹਨੇ ਵਿੱਚ ਲਿਆ ਕੇ ਠੋਕੀ। ਜੇ ਮੇਰੀ ਗੱਡੀ ਫਾਸਟ ਹੁੰਦੀ ਤੇ ਇਹ ਮੈਨੂੰ ਮਾਰਦਾ ਅੱਜ, ਗੱਡੀ ਸਿੱਧੀ ਟਾਕੀ 'ਚ ਵੱਜਣੀ ਸੀ।
ਕਿਹੜੀ ਗੱਡੀ ਦੇ ਵਿੱਚ ਨਾਲ ਹੋਇਆ ਐਕਸੀਡੈਂਟ?
ਭਾਜੀ, ਆ ਟਰੱਕ ਨਾਲ ਹੋਇਆ, ਟਰੱਕ ਇੰਟਰਕੂਲਰ ਆ ਇਹਦੇ ਨਾਲ।
ਇਹ ਕਿੱਥੋਂ ਕਿੱਥੇ ਆ ਰਿਹਾ ਸੀ?
ਇਹ ਭਾਜੀ ਫਗਵਾੜਿਓਂ ਮੰਡੀ ਚੋਂ ਜਾ ਰਿਹਾ ਸੀ ਹੁਸ਼ਿਆਰਪੁਰ ਨੂੰ।
ਅੱਛਾ, ਤੁਸੀਂ ਕਿੱਥੋਂ ਜਾ ਰਹੇ ਸੀ, ਕਿੱਧਰ?
ਭਾਜੀ, ਮੈਂ ਫਗਵਾੜੇ ਜਿਮ ਲਾ ਕੇ ਆਪਣੇ ਘਰ ਨੂੰ ਜਾ ਰਿਹਾ ਸੀ ਦੁਸਾਂਝ ਕਲਾਂ।
ਅੱਛਾ, ਤੇ ਬੰਦੇ ਠੀਕ ਠਾਕ ਆ ਸਰ?
ਹਾਂਜੀ, ਬੰਦੇ ਠੀਕ ਠਾਕ ਹੈ।
ਕੋਈ ਸੱਟ ਚੋਟ ਤਾਂ ਨਹੀਂ ਲੱਗੀ?
ਨਹੀਂ ਭਾਜੀ, ਸੱਟ ਕੋਈ ਨਹੀਂ ਲੱਗੀ।
ਹਾਂ, ਮੇਰਾ ਨਾਮ ਰਜਿੰਦਰ ਸਿੰਘ ਹੈ।
ਹਾਂਜੀ, ਕਿੱਥੋਂ ਕਿੱਥੇ ਆ ਰਹੇ ਸੀ ਆਪਾਂ?
ਇਹ ਆਪਣਾ ਇੱਥੋਂ ਆਪਣਾ ਫਗਵਾੜੇ ਤੋਂ ਹੀ ਜਾ ਰਹੇ ਸੀ ਆਪਣਾ ਦੁਸਾਂਝ ਕਲਾਂ ਨੂੰ, ਤੇ ਰਾਹ 'ਚ ਜਾਂਦਿਆਂ ਥੋੜ੍ਹਾ ਜਿਹਾ ਇੰਨਾ ਅਣਦੇਖੀ ਹੈ ਮੇਰੇ ਖਿਆਲ 'ਚ।
ਹਾਂਜੀ।
ਤੇ ਬਚਾਅ ਹੋ ਗਿਆ ਬੰਦੇ ਦਾ, ਬਾਕੀ ਚਲੋ ਬਾਕੀ ਗੱਡੀ ਦਾ ਤਾਂ ਨੁਕਸਾਨ ਹੋਇਆ, ਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ ਹੁਣ, ਕਰਦੇ ਹਾਂ ਗੱਲਬਾਤ। ਬਾਕੀ ਇੰਨਾ ਸ਼ੁਕਰ ਹੈ ਚਲੋ ਬਚਾਅ ਹੋ ਗਿਆ, ਜ਼ਿਆਦਾ ਸੱਟ ਸੁੱਟ ਨਹੀਂ ਆਈ, ਤੇ ਗੱਡੀਆਂ ਦਾ ਤਾਂ ਨੁਕਸਾਨ ਹੋਇਆ ਹੀ ਖੈਰ ਦੋਨਾਂ ਦਾ ਹੀ, ਪਰ ਛੋਟੀ ਗੱਡੀ ਦਾ ਜ਼ਿਆਦਾ ਨੁਕਸਾਨ ਹੈ।
ਤੇ ਆਪਣੀ ਗੱਡੀ ਕਿਹੜੀ ਹੈ ਜੀ?
ਹਾਂਜੀ?
ਗੱਡੀ ਕਿਹੜੀ?
ਆਪਣੀ ਸਵਿਫਟ ਗੱਡੀ ਹੈ।
ਤੇ ਬੰਦੇ ਠੀਕ ਠਾਕ ਆ ਸਭ?
ਬੰਦੇ ਠੀਕ ਠਾਕ ਨੇ ਜੀ, ਬਿਲਕੁਲ।